ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਪਿਛਲੇ ਦਿਨਾਂ ਦੇ ਵਿੱਚ ਮੌਸਮ ਦੀ ਖਰਾਬੀ ਕਰਕੇ ਤੇ ਕੁਝ ਹੋਰ ਕਾਰਨਾਂ ਕਰਕੇ ਅ, ਮੇਰੇ ਹਲਕੇ ਕੋਟਕਪੂਰਾ ਦੇ ਵਿੱਚ ਔਰ ਨਾਲ ਲੱਗਦੇ ਅ, ਹਲਕੇ ਜੈਤੋ ਵਿੱਚ ਅ, ਜਿਹੜਾ ਕਣਕ ਦਾ ਪੱਕੀ ਹੋਈ ਫਸਲ ਦਾ, ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਸੀ ਸਾਡੀ, ਉਹਦਾ ਅ, ਨੁਕਸਾਨ ਹੋਇਆ। ਔਰ ਅ, ਢਿਲਵਾਂ ਕਲਾਂ ਦੇ ਵਿੱਚ ਤਾਂ ਸਾਡੀ ਟੀਮ ਨੇ ਇਕੱਠਿਆਂ ਹੋ ਕੇ, ਅ, ਨਗਰ ਨੇ ਉਹਨਾਂ ਦਾ ਸਾਥ ਦਿੱਤਾ, ਅ, ਘਰਾਂ ਤੋਂ ਸਾਰਿਆਂ ਤੋਂ ਕੰਟਰੀਬਿਊਸ਼ਨ ਲੈ ਕੇ ਕਿਸੇ ਨੇ ਕਣਕ ਦਿੱਤੀ, ਕਿਸੇ ਨੇ ਕੁਛ ਦਿੱਤਾ ਔਰ ਈਵਨ ਤੂੜੀ ਤੱਕ ਦਾ ਵੀ ਪ੍ਰਬੰਧ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਕਰ ਦਿੱਤਾ। ਹੁਣ ਮੈਂ ਅ, ਦੂਜੇ ਪਿੰਡਾਂ ਵਾਲੇ ਸਾਥੀਆਂ ਨੂੰ ਵੀ ਮੈਂ ਬੇਨਤੀ ਕਰਦਾ, ਜਿੱਥੇ ਜਿੱਥੇ ਨੁਕਸਾਨ ਹੋਇਆ, ਜਿਵੇਂ ਦੇਵੀ ਵਾਲੇ ਹੋਇਆ, ਥੋੜ੍ਹਾ ਜਿਹਾ ਅ, ਖਾਰੇ ਹੋਇਆ ਔਰ ਅ, ਆਪਣੇ ਕੋਟ ਸੁਖੀਏ ਹੋਇਆ, ਸੋ ਉੱਥੋਂ ਵਾਲੇ ਸਾਰੇ ਅ, ਸਾਥੀਆਂ ਨੂੰ ਬੇਨਤੀ ਕਰਦਾ ਵੀ ਸਾਡੇ ਸੁਖਜੀਤ ਸਿੰਘ ਢਿੱਲਵਾਂ, ਜਿਹੜੇ ਕਿ ਚੇਅਰਮੈਨ ਨੇ ਅ, ਪਲਾਨਿੰਗ ਬੋਰਡ ਫਰੀਦਕੋਟ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਟੀਮ ਗਠਿਤ ਕੀਤੀ ਗਈ ਹੈ। ਇਹਨਾਂ ਨਾਲ ਸੰਪਰਕ ਕਰਕੇ ਆਪਾਂ ਸਾਰਿਆਂ ਦੀ ਮਦਦ ਕਰੀਏ। ਬਾਕੀ ਅ, ਪੰਜਾਬ ਸਰਕਾਰ ਵੱਲੋਂ ਅ, ਜਿਹੜਾ ਮੁਆਵਜ਼ਾ, ਨੁਕਸਾਨ ਦਾ ਮੁਆਵਜ਼ਾ ਅਠਾਹਠ ਸੌ ਤੋਂ ਵਧਾ ਕੇ ਚੌਦਾਂ ਹਜ਼ਾਰ ਕੀਤਾ ਗਿਆ ਅ, ਪਿਛਲੇ ਸਮੇਂ ਦੇ ਵਿੱਚ। ਸੋ ਇਹ ਵੀ ਇੱਕ ਵੱਡੀ ਰਾਹਤ ਹੈ। ਔਰ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਕਾਫੀ ਜਗ੍ਹਾ ਤੇ ਇਹ ਅ, ਇੱਕ ਇਸ਼ੂ ਆਉਂਦਾ ਬਈ ਅ, ਜਿਹੜੀ ਅ, ਮਲਕੀਅਤ ਕਿਸੇ ਹੋਰ ਦੀ ਹੈ ਤੇ ਕਾਸ਼ਤਕਾਰ ਕੋਈ ਹੋਰ ਆ, ਕਿਸੇ ਨੇ ਠੇਕੇ ਤੇ ਲਈ ਹੋਈ ਹੈ, ਤੇ ਜਦੋਂ ਮੁਆਵਜ਼ਾ ਜਾਂਦਾ ਤੇ ਉਹ ਅ, ਜੀ ਜਿਹਦਾ ਨਾਮ ਮਲਕੀਅਤ ਦੇ ਵਾਲੇ ਖਾਨੇ 'ਚ ਬੋਲਦਾ ਉਹਨੂੰ ਜਾਂਦਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਕਾਸ਼ਤਕਾਰ ਨੂੰ ਅ, ਉਹ ਦਈਏ। ਸੋ ਉਹਦੇ ਕਰਕੇ ਕੁਝ ਕਾਨੂੰਨੀ ਅੜਚਨਾਂ ਵੀ ਹੋ ਸਕਦੀਆਂ, ਕੁਝ ਦੇਰ ਵੀ ਲੱਗ ਸਕਦੀ ਹੈ। ਸੋ ਅਗਰ ਤਾਂ ਇਹ ਹੋ ਗਿਆ, ਅਸੀਂ ਕ- ਅੜਚਨ ਦੂਰ ਕਰ ਲਈ ਤਾਂ ਠੀਕ ਹੈ, ਅ, ਅਗਰ ਇਹਦੇ ਵਿੱਚ ਨਹੀਂ ਰਿਹਾ ਤਾਂ ਮੈਂ ਬੇਨਤੀ ਕਰਦਾ ਅ, ਜਿਹੜੇ ਮਲਕੀਅਤ ਵਾਲੇ, ਜਿਨ੍ਹਾਂ ਦੀ ਮਲਕੀਅਤ ਔਰ ਕਾਸ਼ਤਕਾਰ ਦੂਜਾ, ਉਹਨਾਂ ਭਾਈਆਂ ਨੂੰ ਕਿ ਬਈ ਜਾਂ ਤਾਂ ਉਹਨੂੰ ਠੇਕੇ 'ਚ ਫਿਰ ਰਿਬੇਟ ਦੇ ਦਿਆ ਜੋ, ਤੇ ਜਾਂ ਫਿਰ ਜਿਹੜਾ ਅ, ਜਿੰਨਾ ਵੀ ਮੁਆਵਜ਼ਾ ਆਉਂਦਾ ਉਹ ਅ, ਜਿਹੜਾ ਕਾਸ਼ਤਕਾਰ ਹੈ ਉਹਨੂੰ ਦੇ ਦੇਣ। ਸੋ ਇਹਦੇ ਨਾਲ ਆਪਣਾ ਭਾਈਚਾਰਾ ਵੀ ਤਕੜਾ ਹੋਏਗਾ, ਇੱਕ ਦੂਜੇ ਦਾ ਹੱਥ ਵੀ ਫੜਾਂਗੇ, ਫਰਕ ਕੁਝ ਨਹੀਂ ਪੈਂਦਾ। ਗੁਰੂ ਸਾਹਿਬ ਨੇ ਜਿੰਨਾ ਸਾਨੂੰ ਨੁਕਸਾਨ ਹੋਇਆ ਓਨਾ ਕਿਸੇ ਨਾ ਕਿਸੇ ਪਾਸੇ ਕੰਪਨਸੇਟ ਕਰ ਹੀ ਦੇਣਾ ਹੁੰਦਾ। ਸੋ ਜੋ ਮੱਥੇ ਤੇ ਲਿਖਿਆ ਉਹ ਆਪਾਂ ਨੂੰ ਮਿਲ ਹੀ ਜਾਣਾ। ਲੇਕਿਨ ਆਪਾਂ ਇੱਕ ਦੂਜੇ ਦਾ ਜਦੋਂ ਹੱਥ ਫੜਦੇ ਹਾਂ ਮਾੜੇ ਸਮੇਂ ਦੇ ਵਿੱਚ, ਤਾਂ ਉਹ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਯਾਦ ਕੀਤਾ ਜਾਂਦਾ। ਸੋ ਅਸੀਂ ਆਪਦੀ ਡਿਊਟੀ ਲੱਗੇ ਹੋਏ ਹਾਂ, ਅ, ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਸਾਥ ਦੇ ਨਾਲ ਲੱਗੇ ਰਹਾਂਗੇ। ਬਹੁਤ ਧੰਨਵਾਦ।